ਹੋ ਅਨੰਦਪੁਰ ਸਾਹਿਬ ਦੇ ਉਸ ਪਵਿੱਤਰ ਕਿਲੇ ਵੱਲ, ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਚਾਰ ਸਾਹਿਬਜ਼ਾਦਿਆਂ ਸਮੇਤ, ਆਪਣੇ ਪੰਜ ਪਿਆਰਿਆਂ ਸਮੇਤ, ਪੰਜ ਮੁਕਤਿਆਂ ਸਮੇਤ ਤੇ ਆਪਣੇ ਸੈਂਕੜੇ ਸਿੱਖਾਂ ਸਮੇਤ, ਆਪਣੇ ਮਹਿਲਾਂ ਸਮੇਤ, ਆਪਣੇ ਸਤਿਕਾਰਯੋਗ ਮਾਤਾ ਦੇ ਸਮੇਤ ਆਪਣਾ ਬਹੁਤ ਸੁੰਦਰ ਆਨੰਦ ਦੇ ਨਾਲ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਰਹਿ ਰਹੇ। ਉੱਥੇ ਰਣਜੀਤ ਨਗਾਰਾ ਗੂੰਜਦਾ ਹੈ, ਉੱਥੇ ਘੋੜੇ ਦੀਆਂ ਟਾਪਾਂ ਦੀ ਆਵਾਜ਼ ਪਹਾੜੀ ਰਾਜਿਆਂ ਦੇ ਕੰਨਾਂ ਵਿੱਚ ਪੈਂਦੀ ਹੈ, ਉੱਥੇ ਜੈਕਾਰਿਆਂ ਦੀ ਆਵਾਜ਼ ਪਹਾੜੀ ਰਾਜਿਆਂ ਦੇ ਕੰਨਾਂ ਵਿੱਚ ਪੈਂਦੀ ਹੈ। ਉਹ ਇੰਨੀ ਖਫਾ ਖਾਂਦੇ ਆ ਸਤਿਗੁਰਾਂ ਦੇ ਉਹਨਾਂ ਜੈਕਾਰਿਆਂ ਤੋਂ, ਉਹਨਾਂ ਨਗਾਰਿਆਂ ਤੋਂ। ਉਹਨਾਂ ਬਹਾਨਾ ਬਣਾ ਕੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸਾਡੇ ਲਈ ਖਤਰਾ ਸਾਬਤ ਨੇ, ਸਾਨੂੰ ਪਹਾੜੀ ਸੈਨਾ ਨੂੰ ਜਾ ਕੇ ਸਮੇਂ ਦੇ ਹੁਕਮਰਾਨ ਔਰੰਗਜ਼ੇਬ ਬਾਦਸ਼ਾਹ ਦੇ ਕੋਲ ਪਹੁੰਚ ਕਰਨੀ ਚਾਹੀਦੀ ਹੈ ਤੇ ਸਾਨੂੰ ਦੱਸਣਾ ਚਾਹੀਦਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸਾਡੇ ਲਈ ਤਾਂ ਖਤਰਾ ਸਾਬਤ ਹੋਣਗੇ ਹੀ ਹੋਣਗੇ, ਇੱਕ ਦਿਨ ਮੁਗਲ ਸਲਤਨਤ ਵਾਸਤੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਖਤਰਾ ਸਾਬਤ ਹੋਵੇਗਾ। ਬਾਦਸ਼ਾਹ ਲੋਕ ਅਕਸਰ ਕੰਨਾਂ ਦੇ ਕੱਚੇ ਹੁੰਦੇ ਆ। ਤੇ ਸਾਧ ਸੰਗਤ ਉੱਥੇ ਸਤਿਗੁਰਾਂ ਦੇ ਪਾਵਨ ਕਿਲੇ ਨੂੰ ਘੇਰੇਬੰਦੀ ਕਰਨ ਦੀ ਵਿਉਂਤ ਬਣਾਈ ਜਾ ਰਹੀ ਹੈ ਵੀ ਇਹਨੂੰ ਘੇਰਾ ਕੱਟੋ। ਸਤਿਗੁਰਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਆ ਮੁਗਲੀਆ ਸਲਤਨਤ, ਪਹਾੜੀ ਰਾਜੇ। ਤੇ ਉਹ ਹਰ ਇੱਕ ਸ਼ੜਯੰਤਰ ਵਰਤਦੇ ਆ, ਹਰ ਇੱਕ ਯਤਨ ਵਰਤਦੇ ਆ ਉਸ ਕਿਲੇ ਦੇ ਵਿੱਚ ਦਾਖਲ ਹੋਣ ਦਾ। ਉਹ ਦਾਖਲ ਹੋਣ ਦਾ ਤਰੀਕਾ ਵਰਤ ਰਹੇ ਆ, ਸ਼ੜਯੰਤਰ ਕਿਹੜਾ ਵਰਤ ਰਹੇ ਆ? ਉਹ ਇੱਕ ਹਾਥੀ ਨੂੰ ਸ਼ਰਾਬ ਦੇ ਨਸ਼ੇ ਨਾਲ ਧੁੱਤ ਕਰਕੇ ਤੇ ਉਹਦੇ ਮੱਥੇ ਤੇ ਫੌਲਾਦੀ ਲੋਹੇ ਦੇ ਤਵੇ ਬੰਨ੍ਹ ਕੇ, ਉਹਦੀ ਸੁੰਡ ਦੇ ਨਾਲ ਕਿਰਪਾਨ ਬੰਨ੍ਹ ਕੇ ਤੇ ਉਹਦੇ ਸਰੀਰ ਨੂੰ ਤਕਰੀਬਨ ਤਕਰੀਬਨ ਸਾਰੇ ਦਾ ਸਾਰਾ ਲੋਹੇ ਵਿੱਚ ਮੜ੍ਹ ਕੇ ਸਾਧ ਸੰਗਤ ਉਹਨੂੰ ਪਿੱਛੋਂ ਬਹੁਤ ਵੱਡੀ ਗਿਣਤੀ ਵਿੱਚ ਸੈਨਾ ਉਹਨੂੰ ਡਰਾਉਂਦੀ ਹੈ ਤਾਂ ਕਿ ਇਹ ਹਾਥੀ ਜਾ ਕੇ ਆਨੰਦਗੜ੍ਹ ਸਾਹਿਬ ਦੇ ਉਸ ਕਿਲੇ ਦੇ ਦਰਵਾਜ਼ੇ ਨੂੰ ਤੋੜੇ। ਜਦੋਂ ਕਿਲੇ ਦਾ ਦਰਵਾਜ਼ਾ ਟੁੱਟ ਗਿਆ ਤੇ ਅਸੀਂ ਸਮੁੱਚੀ ਫੌਜ ਸਮੇਤ ਆਨੰਦਗੜ੍ਹ ਦੇ ਕਿਲੇ ਵਿੱਚ ਦਾਖਲ ਹੋਵਾਂਗੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਕੜ ਕੇ ਅਸੀਂ ਆਸਾਨੀ ਨਾਲ ਲੈ ਆਵਾਂਗੇ।
ਖੈਰ, ਸਿੱਖਾਂ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਵੀ ਪਾਤਸ਼ਾਹ, ਇਸ ਤਰ੍ਹਾਂ ਦੀਆਂ ਵਿਉਂਤਾਂ ਬਣਾਈਆਂ ਜਾ ਰਹੀਆਂ, ਤੇ ਹਜੂਰ ਕਹਿੰਦੇ ਫਿਕਰ ਕਾਹਦਾ ਹੈ, ਹਾਥੀ ਦਾ ਮੁਕਾਬਲਾ ਅਸੀਂ ਕਰਾਂਗੇ। ਕੌਣ ਕਰੇਗਾ ਪਾਤਸ਼ਾਹ? ਹਜੂਰ ਨੇ ਕਿਹਾ ਦੁਨੀ ਚੰਦ ਕਰੇਗਾ। ਜੇ ਉਹਨਾਂ ਨੇ ਹਾਥੀ ਭੇਜਿਆ ਤੇ ਮਹਾਰਾਜ ਕਹਿੰਦੇ ਸਾਡੇ ਕੋਲ ਵੀ, ਅਸੀਂ ਵੀ ਮੁਕਾਬਲਾ ਕਰਾਂਗੇ, ਦੁਨੀ ਚੰਦ ਕਰੇਗਾ, ਨਾਮ ਵੀ ਲੈ ਦਿੱਤਾ। ਚਲੋ ਖੈਰ, ਦੁਨੀ ਚੰਦ ਤੋਂ ਮਹਾਰਾਜ ਜੀ ਨੇ ਸੇਵਾ ਲੈਣੀ ਸੀ, ਉਹ ਨਾ ਕਰ ਸਕਿਆ। ਖੈਰ, ਅੱਗੇ ਉਹਦੇ ਪੋਤਰੇ ਆਏ ਜਿਨ੍ਹਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਡੇ ਪਿਤਾ ਜੀ ਤੋਂ, ਸਾਡੇ ਦਾਦਾ ਜੀ ਤੋਂ ਬੜੀ ਵੱਡੀ ਸੇਵਾ ਲੈਣੀ ਸੀ। ਖੈਰ, ਉਹ ਸਤਿਗੁਰਾਂ ਤੋਂ ਬੇਮੁਖ ਹੋ ਕੇ ਚਲਾ ਗਿਆ। ਅਸੀਂ ਆਪਣੇ ਦਾਦੇ ਦੀ, ਆਪਣੇ ਬਜ਼ੁਰਗ ਦੀ ਕੀਤੀ ਕੋਈ ਭੁੱਲ ਦੀ ਮਾਫੀ ਸਤਿਗੁਰਾਂ ਤੋਂ ਮੰਗਦੇ ਆ, ਤੇ ਉਹ ਪਾਤਸ਼ਾਹ ਜੀ ਦੇ ਨਾਲ ਹਜੂਰ ਦੇ ਫੌਜਾਂ ਦੇ ਵਿੱਚ ਸ਼ਾਮਲ ਹੋ ਕੇ ਜਦੋਂ ਜੰਗਾਂ ਹੁੰਦੀਆਂ ਨੇ ਤੇ ਉਹਦੇ ਵਿੱਚ ਜੌਹਰ ਵਿਖਾਉਂਦੇ। ਸਤਿਗੁਰਾਂ ਨੇ ਜਦੋਂ ਦੁਨੀ ਚੰਦ ਬਾਬਤ ਸੁਣਿਆ ਕਿ ਉਹ ਨੱਠ ਗਿਆ ਕਿਲੇ ਦੇ ਵਿੱਚੋਂ, ਤੇ ਪਾਤਸ਼ਾਹ ਕਹਿੰਦੇ ਫਿਕਰ ਫਿਰ ਵੀ ਨਹੀਂ ਕਰਨੀ, ਸਾਡਾ ਭਾਈ ਬਚਿੱਤਰ ਸਿੰਘ ਜਿਹੜਾ ਸਿੱਖ ਹੈ ਉਹ ਮੁਕਾਬਲਾ ਕਰੇਗਾ। ਤੇ ਮੈਂ ਇੱਕ ਬੇਨਤੀ ਆਪ ਜੀ ਨੂੰ ਕਰ ਦਿਆਂ, ਜਦੋਂ ਖਜੂਰ ਨੇ ਭਾਈ ਬਚਿੱਤਰ ਸਿੰਘ ਦਾ ਨਾਮ ਲਿਆ ਤੇ ਭਾਈ ਬਚਿੱਤਰ ਸਿੰਘ ਨੂੰ ਇਸ ਗੱਲ ਦਾ ਚਾਅ ਚੜ੍ਹਿਆ ਵੀ ਮਹਾਰਾਜ ਮੇਰੇ ਤੋਂ ਸੇਵਾ ਲੈਣਗੇ, ਤੇ ਚਾਅ ਇੰਨਾ ਚੜ੍ਹਿਆ ਕਿ ਸਤਿਗੁਰੂ ਕਿਹੜੇ ਵੇਲੇ ਆਗਿਆ ਦੇਣ ਤੇ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਮੈਂ ਜਾ ਕੇ ਇਸ ਮਸਤ ਹਾਥੀ ਦਾ ਮੁਕਾਬਲਾ ਕਰਾਂ। ਇੱਕ ਮੈਂ ਬੇਨਤੀ ਆਪ ਜੀ ਨੂੰ ਇੱਥੇ ਹੋਰ ਕਰਨ ਲੱਗਾ। ਜਿਸ ਵੇਲੇ ਖਜੂਰ ਗੁਰੂ ਗੋਬਿੰਦ ਸਿੰਘ ਸਾਹਿਬ ਭਾਈ ਬਚਿੱਤਰ ਸਿੰਘ ਦਾ ਨਾਮ ਲੈ ਰਹੇ ਹੈ ਕਿ ਉਹ ਹਾਥੀ ਦਾ ਮੁਕਾਬਲਾ ਕਰੇਗਾ, ਉਸ ਵਕਤ ਭਾਈ ਬਚਿੱਤਰ ਸਿੰਘ ਦੇ ਪਿਤਾ ਭਾਈ ਮਣੀ ਸਿੰਘ ਸਤਿਗੁਰਾਂ ਦੇ ਕੋਲ ਖੜੇ ਸੁਣ ਰਹੇ ਸਨ। ਉਹਨਾਂ ਦਾ ਭਰਾ ਭਾਈ ਉਦੈ ਸਿੰਘ, ਭਾਈ ਅਜਬ ਸਿੰਘ, ਭਾਈ ਅਨਕ ਸਿੰਘ, ਭਾਈ ਅਜਾਇਬ ਸਿੰਘ, ਭਾਈ ਮਾਨ ਸਿੰਘ ਵਰਗੇ ਸਿੱਖ ਉੱਥੇ ਕੋਲ ਖੜੇ ਸੁਣ ਰਹੇ ਸਨ ਵੀ ਸਾਡੇ ਵੀਰ ਦੀ ਗੱਲ ਹੋ ਰਹੀ ਹੈ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਕੱਲ ਨੂੰ ਇਹਦੇ ਤੋਂ ਸੇਵਾ ਲੈਣ ਜਾ ਰਹੇ ਹੈ, ਇਹ ਮਸਤ ਹਾਥੀ ਦਾ ਮੁਕਾਬਲਾ ਕਰੇਗਾ। ਇੱਕ ਬਾਪ ਦੇ ਦਿਲ ਵਿੱਚ ਇਹ ਗੱਲ ਨਹੀਂ ਆਈ ਵੀ ਪਾਤਸ਼ਾਹ ਤੁਸੀਂ ਸਿਆਣੇ ਹੋ, ਮੇਰਾ ਪੁੱਤਰ ਨੌਜਵਾਨੀ ਦੇ ਵਿੱਚ, ਇਹਦਾ ਨੌਜਵਾਨੀ ਵਿੱਚ ਖੂਨ ਉਬਾਲੇ ਖਾਂਦਾ ਹੈ, ਇਹਨੂੰ ਪਤਾ ਨਹੀਂ। ਮਹਾਰਾਜ ਤੁਸੀਂ ਇਹ ਫੈਸਲਾ ਬਦਲੋ, ਕਿਉਂਕਿ ਹਾਥੀਆਂ ਦੇ ਮੁਕਾਬਲੇ ਕਦੀ ਬੰਦੇ ਨਹੀਂ ਕਰਿਆ ਕਰਦੇ। ਜੇ ਸੇਵਾ ਲੈਣੀ ਹੈ ਤੇ ਮੇਰੇ ਪੁੱਤਰ ਤੋਂ ਨਾ ਲਓ, ਮੇਰੇ ਪੁੱਤਰ ਦੀ ਥਾਵੇਂ ਕਿਸੇ ਹੋਰ ਤੋਂ ਲੈ ਲਓ। ਇੱਕ ਬਾਪ ਦੀ ਰਸਨਾ ਤੋਂ ਇਹ ਬੋਲ ਉੱਥੇ ਨਹੀਂ ਨਿਕਲੇ। ਨਾ ਉਹਨਾਂ ਭਰਾਵਾਂ ਦੀ ਜ਼ੁਬਾਨ ਤੋਂ ਉਹ ਬੋਲ ਨਿਕਲੇ, ਨਾ ਅਨਕ ਸਿੰਘ ਬੋਲਿਆ, ਨਾ ਅਜਬ ਸਿੰਘ ਬੋਲਿਆ, ਨਾ ਅਜਾਇਬ ਸਿੰਘ ਬੋਲਿਆ, ਨਾ ਉਦੈ ਸਿੰਘ ਬੋਲਿਆ, ਨਾ ਮਾਨ ਸਿੰਘ ਵਰਗੇ ਬੋਲੇ ਵੀ ਮਹਾਰਾਜ ਤੁਸੀਂ ਜੇ ਮੁਕਾਬਲਾ ਹੀ ਕਰਵਾਉਣਾ ਤੇ ਕਿਸੇ ਹੋਰ ਤੋਂ ਕਰਵਾਓ, ਇਹ ਸਾਡਾ ਵੀਰ ਐਵੇਂ ਹਾਥੀ ਦਾ ਮੁਕਾਬਲਾ ਕਰਦਾ ਕਿਤੇ ਹਵੀ ਨਵੀ ਕੋਈ ਪਰੇਸ਼ਾਨੀ ਖੜੀ ਹੋਏਗੀ, ਇਸ ਕਰਕੇ ਸਤਿਗੁਰੂ ਇਹਨੂੰ ਨਾ ਅੱਗੇ ਕਰੋ। ਮਹਾਰਾਜ ਪਾਤਸ਼ਾਹ ਜੀ ਨੂੰ ਉਹਨਾਂ ਭਰਾਵਾਂ ਨੇ ਵੀ ਨਹੀਂ ਕਿਹਾ, ਉਸ ਬਾਪ ਨੇ ਵੀ ਨਹੀਂ ਕਿਹਾ। ਉਹਨੇ ਕਿਹਾ ਧੰਤਾ ਜੋਗ ਮੈਂ ਬਣਾਂਗਾ, ਮੇਰਾ ਪੁੱਤਰ ਹਾਥੀ ਨਾਲ ਮੁਕਾਬਲਾ ਕਰੇਗਾ। ਕਰਨਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਹੈ, ਨਾਮ ਮੇਰੇ ਪੁੱਤਰ ਦਾ ਬਣੇਗਾ ਤੇ ਉਹਦੇ ਨਾਲ ਨਾਲ ਦੁਨੀਆ ਵਿੱਚ ਨਾਮ ਮੇਰਾ ਵੀ ਬਣੇਗਾ। ਉਹ ਮਹਾਨ ਸਿੱਖ ਸੀ, ਸਿਦਕ ਵਾਲੇ, ਜਿਹੜੇ ਪਾਤਸ਼ਾਹ ਦੇ ਨਾਲ ਕਿਲੇ ਦੇ ਵਿੱਚ ਸਨ ਤੇ ਉਹਨਾਂ ਸਿਦਕ ਨਿਭਾਇਆ ਜੀ, ਭੁੱਖਾਂ ਕੱਟੀਆਂ, ਪਿਆਸ ਵੀ ਜਰੀ, ਸਾਹਮਣੇ ਤੜਪ ਤੜਪ ਕੇ ਮਰਦੇ ਹੋਏ ਪ੍ਰਸਾਦੀ ਹਾਥੀ ਵਰਗਿਆਂ ਨੂੰ ਵੇਖਿਆ, ਤੜਪਦੇ ਹੋਏ ਘੋੜਿਆਂ ਨੂੰ ਵੇਖਿਆ, ਤੜਪਦੇ ਸਿੱਖਾਂ ਦੇ ਪ੍ਰਾਣ ਵੀ ਅੱਖਾਂ ਸਾਹਮਣੇ ਨਿਕਲੇ, ਪਰ ਉਹਨਾਂ ਦਾ ਅੰਦਰ ਆਤਮਾ ਇੰਨਾ ਮਜ਼ਬੂਤ ਕਿ ਉਹਨਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਰਸਨਾ ਤੋਂ ਇੱਕ ਵਾਰ ਨਾ ਕਿਹਾ ਵੀ ਮਹਾਰਾਜ ਸਾਡਾ ਤੇ ਤੁਹਾਡਾ ਨਹੀਂ ਨਿਭਾ ਹੋਣਾ। ਡੋਲਣ ਵਾਲੇ ਡੋਲੇ, ਪਰ ਜਿਨ੍ਹਾਂ ਦਾ ਭਰੋਸਾ ਸੀ ਸਾਧ ਸੰਗਤ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਤੋਂ ਆਪਣੀ ਜਿੰਦ ਵਾਰਦੇ ਸਨ। ਉਹਨਾਂ ਦੇ ਅੰਦਰ ਇੱਕ ਵਾਰੀ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਡਰਾਵਾ ਨਹੀਂ ਪੈਦਾ ਹੋਇਆ। ਤੇ ਫਿਰ ਜਦੋਂ ਭਾਈ ਬਚਿੱਤਰ ਸਿੰਘ ਵਰਗੇ ਮੁਕਾਬਲਾ ਕਰਦੇ ਆ, ਉਹ ਨਾਗਣੀ ਤੁਸੀਂ ਅੱਜ ਵੀ ਉਹਦਾ ਦੀਦਾਰ ਕਰਿਓ ਅਨੰਦਪੁਰ ਸਾਹਿਬ ਦੇ ਉਸ ਪਾਵਨ ਪਵਿੱਤਰ ਅਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਨਾਗਣੀ ਅੱਜ ਵੀ ਸੁਸ਼ੋਭਿਤ ਹੈ, ਜਿਹੜੀ ਨਾਗਣੀ ਦੇ ਨਾਲ ਭਾਈ ਬਚਿੱਤਰ ਸਿੰਘ ਨੇ ਮੁਕਾਬਲਾ ਕੀਤਾ। ਘੋੜੇ ਦੀਆਂ ਰਕਾਬਾਂ ਤੇ ਖੜੇ ਹੋ ਕੇ ਨਾਗਣੀ ਨੂੰ ਦੋਨਾਂ ਹੱਥਾਂ ਨਾਲ ਫੜ ਕੇ ਤੇ ਉਸ ਹਾਥੀ ਦੇ ਮੱਥੇ ਵਿੱਚ ਉਹ ਨਾਗਣੀ ਧਸਾ ਦਿੱਤੀ। ਜਦੋਂ ਸਿੱਖ ਪੁੱਛਦੇ ਐ, ਭਾਈ ਬਚਿੱਤਰ ਸਿਆਂ ਕਿਵੇਂ ਮੁਕਾਬਲਾ ਕੀਤਾ ਹੈ? ਜਦੋਂ ਪਿਤਾ ਪੁੱਛਦਾ ਬਚਿੱਤਰ ਸਿਆਂ ਕਿਵੇਂ ਮੁਕਾਬਲਾ ਕੀਤਾ ਸੀ? ਜਦੋਂ ਸਤਿਗੁਰੂ ਪੁੱਛਦੇ ਆ ਬਚਿੱਤਰ ਸਿੰਘ ਕਿਵੇਂ ਮੁਕਾਬਲਾ ਕੀਤਾ, ਤੇ ਉਹ ਸਿੱਖ ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੈਨੂੰ ਨਹੀਂ ਪਤਾ, ਤਾਕਤ ਦੇਣ ਵਾਲੇ ਤੁਸੀਂ ਹੋ, ਬਖਸ਼ਿਸ਼ ਕਰਨ ਵਾਲੇ ਤੁਸੀਂ ਹੋ। ਸਤਿਗੁਰੂ ਜੀ, ਤੁਹਾਡੀ ਕਿਰਪਾ ਨਾਲ ਘੋੜੇ ਦੀਆਂ ਰਕਾਬਾਂ ਤੇ ਖੜੇ ਹੋ ਕੇ ਦੋਨਾਂ ਹੱਥਾਂ ਦੇ ਨਾਲ ਜਦੋਂ ਮੈਂ ਨਾਗਣੀ ਦਾ ਵਾਰ ਹਾਥੀ ਦੇ ਮੱਥੇ ਤੇ ਕੀਤਾ, ਤੇ ਪਾਤਸ਼ਾਹ ਤੁਹਾਡੀ ਕਿਰਪਾ ਨਾਲ ਮੈਨੂੰ ਇੰਜ ਲੱਗਾ ਵੀ ਹਾਥੀ ਦੇ ਮੱਥੇ ਤੇ ਲੋਹੇ ਦੇ ਤਵੇ ਨਹੀਂ, ਹਾਥੀ ਦੇ ਮੱਥੇ ਤੇ ਜਿਵੇਂ ਰਬੜ ਦੇ ਤਵੇ ਬੰਨੇ ਹੋਣ, ਤੇ ਹਾਥੀ ਦੇ ਮੱਥੇ ਦੇ ਵਿੱਚ ਉਹ ਨਾਗਣੀ ਸਾਰੀ ਦੀ ਸਾਰੀ ਧਸ ਗਈ। ਉਹ ਸਿੱਖ ਪਾਤਸ਼ਾਹ ਨੂੰ ਬੜੀ ਬਹਾਦਰੀ ਨਾਲ ਦੱਸਦਾ ਹੈ, ਕਿਉਂਕਿ ਇੱਕ ਪਿਤਾ ਦੇ ਅੰਦਰ ਪੁੱਤਰ ਦੀ ਬਹਾਦਰੀ ਸੁਣਨ ਦੇ ਲਈ ਉਹਦੇ ਕੰਨ ਤਰਸਦੇ। ਇੱਕ ਟੀਚਰ ਆਪਣੇ ਸਟੂਡੈਂਟ ਦੀ ਬਹਾਦਰੀ ਸੁਣਨ ਦੇ ਵਾਸਤੇ ਬਹੁਤ ਉਤਾਵਲਾ ਰਹਿੰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਵੀ ਉਤਾਵਲੇ ਸਨ। ਮਹਾਰਾਜ ਜੀ ਨੇ ਸੁਣਿਆ, ਜੈਕਾਰੇ ਗੂੰਜੇ ਉੱਥੇ, ਨਗਾਰੇ ਵੱਜੇ, ਹਾਥੀ ਫੌਜਾਂ ਨੂੰ ਦਲੜਦਾ ਪਿਛਾਂਹ ਮੁੜ ਗਿਆ। ਅਖੀਰ ਘੇਰਾ ਸੰਘਣਾ ਹੁੰਦਾ ਗਿਆ। ਸਾਧ ਸੰਗਤ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਗੇ ਫਿਰ ਉਹਨਾਂ ਵਾਸਤਾ ਧਰਮ ਦਾ ਪਾ ਕੇ ਮਹਾਰਾਜ ਜੀ ਨੂੰ ਬੇਨਤੀ ਕਰਕੇ ਕਿਹਾ ਵੀ ਹੁਣ ਤੁਸੀਂ ਕਿਲ੍ਹਾ ਖਾਲੀ ਕਰ ਦਿਓ। ਮੈਂ ਬੇਨਤੀ ਆਪ ਜੀ ਨੂੰ ਕਰਦਿਆਂ, ਹਜ਼ੂਰ ਨੇ ਤਕਰੀਬਨ ਤਕਰੀਬਨ 9 ਮਹੀਨੇ ਘੇਰੇ ਦੇ ਵਿੱਚ ਪਾਤਸ਼ਾਹ ਨੇ ਬਤੀਤ ਕੀਤੇ। ਸਿੱਖ ਜਲ ਲਈ ਬਾਹਰੋਂ ਲੈਣ ਲਈ ਜਾਂਦੇ ਐ, ਪੰਜ ਸਿੱਖ ਜਾਂਦੇ ਐ, ਦੋ ਚਾਰ ਜੂਝਦੇ ਜੂਝਦੇ ਉੱਥੇ ਸ਼ਹੀਦ ਹੋ ਜਾਂਦੇ ਐ। ਉਹਨਾਂ ਜਥਿਆਂ ਵਿੱਚੋਂ ਇੱਕ ਦੋ ਸਿੱਖ ਜਿਹੜੇ ਪਾਣੀ ਲੈ ਕੇ ਕਿਲ੍ਹੇ ਦੇ ਵਿੱਚ ਆਇਆ ਕਰਦੇ ਸੀ। ਸਿੱਖ ਕਿਤੇ ਰਾਸ਼ਨ ਲੈਣ ਲਈ ਜਾਂਦੇ ਹੈ, ਉਹਨਾਂ ਵਿੱਚੋਂ ਇੱਕ, ਦੋ, ਚਾਰ ਸਿੱਖ ਉੱਥੇ ਸ਼ਹੀਦ ਹੋ ਜਾਂਦੇ ਆ ਬਾਹਰ ਮੁਗਲਿਆ ਸਲਤਨਤ ਨਾਲ ਮੁਕਾਬਲਾ ਕਰਦੇ, ਪਹਾੜੀ ਰਾਜਿਆਂ ਨਾਲ ਜੂਝਦੇ, ਇੱਕ, ਦੋ, ਚਾਰ ਇਹੋ ਜਿਹੇ ਹੁੰਦੇ ਸਨ ਜਿਹੜੇ ਕਿਲ੍ਹੇ ਦੇ ਵਿੱਚ ਦਾਖਲ ਹੁੰਦੇ ਸੀ। ਅਖੀਰ ਜਦੋਂ ਸਾਰੇ ਵਸੀਲੇ ਬੰਦ ਹੋਏ, ਉਹਨਾਂ ਜੀ ਮਹਾਰਾਜ ਜੀ ਅੱਗੇ ਬੇਨਤੀ ਕੀਤੀ, ਤੇ ਬੇਨਤੀ ਹੁਣ ਕਿਹੜੇ ਰੂਪ ਵਿੱਚ ਕੀਤੀ ਜਾ ਰਹੀ ਹੈ? ਵਾਸਤਾ ਧਰਮ ਦਾ। ਸਤਿਗੁਰੂ ਕਹਿੰਦੇ, ਵੇਖੋ, ਤੁਹਾਨੂੰ ਇਹਨਾਂ ਧਾਰਮਿਕ ਚਿੰਨ੍ਹਾਂ ਦੀ ਕਦਰ ਹੈ ਕਿ ਨਹੀਂ ਹੈ? ਤੁਹਾਨੂੰ ਇਹਨਾਂ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਹੈ ਨਹੀਂ ਹੈ? ਤੁਹਾਨੂੰ ਇਹਨਾਂ ਧਾਰਮਿਕ ਗ੍ਰੰਥਾਂ ਦੀ ਕਦਰ ਹੈ ਪਤਾ ਨਹੀਂ ਨਹੀਂ, ਪਰ ਇਹਨਾਂ ਪ੍ਰਤੀ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਸਾਡੇ ਅੰਦਰ ਸਤਿਕਾਰ, ਸਾਡੇ ਅੰਦਰ ਇਹਨਾਂ ਪ੍ਰਤੀ ਜਿਹੜਾ ਅਦਬ ਹੈ, ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੇ ਧਾਰਮਿਕ ਚਿੰਨ੍ਹਾਂ ਦੀ ਸਤਿਕਾਰ ਕਰਦੇ ਹੋਏ, ਉਹਨਾਂ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਕਰਦੇ ਹੋਏ ਆ ਜਿਹੜੀ ਰਾਤ ਬਤੀਤ ਹੋ ਰਹੀ ਹੈ, ਆ 7 ਪੋਹ ਦਾ ਦਿਨ ਚੜ੍ਹਿਆ ਜਿਹੜਾ, ਆ 6 ਪੋਹ ਦੀ ਰਾਤ ਜਿਹੜੀ ਬੀਤ ਚੁੱਕੀ ਹੈ, ਇਸ ਦੀ ਅੱਧੀ ਰਾਤ ਨੂੰ ਭਾਵੇਂ ਅਸੀਂ ਗੂੜ੍ਹੀਆਂ ਨੀਂਦਾਂ ਵਿੱਚ ਸੁੱਤੇ ਸਾਂ, ਮੇਰਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਉਸ ਕਿਲ੍ਹੇ ਦੇ ਵਿੱਚੋਂ ਆਪਣੇ ਕਾਫਲੇ ਸਮੇਤ ਰਵਾਨਾ ਹੋ ਚੁੱਕਾ ਸੀ। ਤੇ ਜਦੋਂ ਪਾਤਸ਼ਾਹ ਜੀ ਰਵਾਨਾ ਹੋਏ, ਕਵੀ ਅੱਲਾ ਯਾਰ ਖਾਂ ਕਹਿੰਦਾ ਹੈ, ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਬੜੀ ਵਿਉਂਤਬੰਦੀ ਦੇ ਨਾਲ ਉਸ ਕਿਲ੍ਹੇ ਦੇ ਵਿੱਚੋਂ ਰੁਖਸਤ ਹੋਏ ਬਾਹਰ। ਵੱਡੇ ਸਾਹਿਬਜ਼ਾਦੇ ਸਤਿਗੁਰਾਂ ਦੇ ਨਾਲ, ਛੋਟੇ ਸਾਹਿਬਜ਼ਾਦੇ ਮਾਤਾ ਜੀ ਦੇ ਨਾਲ, ਮਾਤਾ ਗੁਜਰ ਕੌਰ, ਉਹਨਾਂ ਦੇ ਨਾਲ ਨਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਿਲ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਦੇ ਨਾਲ, ਪੰਜ ਪਿਆਰੇ, ਪੰਜ ਮੁਕਤੇ ਸਿੱਖ ਅਤੇ ਭਾਈ ਕੋਠਾ ਸਿੰਘ, ਭਾਈ ਮਦਨ ਸਿੰਘ, ਬਾਬਾ ਜੀਵਨ ਸਿੰਘ ਵਰਗੇ, ਭਾਈ ਸੰਤ ਸਿੰਘ ਵਰਗੇ, ਭਾਈ ਸੰਗਤ ਸਿੰਘ ਵਰਗੇ ਤੇ ਹੋਰ ਕੁਝ ਕੀਮਤੀ ਖਜ਼ਾਨਾ ਪਾਤਸ਼ਾਹ ਜੀ ਲੈ ਕੇ ਉਸ ਕਿਲ੍ਹੇ ਦੇ ਵਿੱਚੋਂ ਜਦੋਂ ਰਵਾਨਾ ਹੋਏ ਤੇ ਕਵੀ ਅੱਲਾ ਯਾਰ ਖਾਂ ਉਦੋਂ ਦੀ ਤਸਵੀਰ ਖਿੱਚ ਕੇ ਇਹ ਗੱਲ ਕਹਿੰਦਾ, ਕਹਿੰਦਾ, ਤਾਰੋਂ ਕੀ ਛਾਂਵ ਮੇਂ ਸਤਿਗੁਰੂ ਕਿਲੇ ਸੇ ਰਵਾਂ ਹੋਏ। ਜਦੋਂ ਰਵਾਨਾ ਹੋਏ, ਆਕਾਸ਼ ਵਿੱਚ ਚਮਕਦੇ ਹੋਏ ਤਾਰੇ ਦਿਸ ਰਹੇ ਸੀ, ਆਕਾਸ਼ ਵਿੱਚ ਚਮਕਦੇ ਹੋਏ ਤਾਰੇ ਨਜ਼ਰ ਆ ਰਹੇ ਸੀ, ਚਾਰ ਚੁਫੇਰੇ ਹਨੇਰਾ ਦਿਸ ਰਿਹਾ ਸੀ ਤੇ ਨਾਲ ਨਾਲ ਵਗਦੀ ਠੰਡੀ ਵਾ ਤੇ ਅੱਤ ਦੀ ਸਰਦੀ। ਸਾਰੇ ਦਾ ਸਾਰਾ ਸਮਾਂ ਸਤਿਗੁਰਾਂ ਨੇ ਆਪਣੇ ਤਨ ਤੇ ਹੰਢਾਇਆ ਤੇ ਪਾਤਸ਼ਾਹ ਆਪਣੇ ਕਿਲ੍ਹੇ ਦੇ ਵਿੱਚੋਂ ਤੁਰਨ ਤੋਂ ਪਹਿਲਾਂ ਆਪਣੇ ਸਤਿਕਾਰਯੋਗ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਵਾਲੇ ਅਸਥਾਨ ਤੇ ਜਾ ਕੇ ਪਰਕਰਮਾ ਕਰਦੇ ਹੈ, ਸੀਸ ਵਾਲੇ ਅਸਥਾਨ ਤੇ ਜਾ ਕੇ ਨਮਸਕਾਰ ਕਰਦੇ ਹੈ ਤੇ ਭਾਈ ਗੁਰਬਖਸ਼ ਸਿੰਘ ਉਦਾਸੀ ਦੀ ਸੇਵਾ ਲਾਉਂਦੇ ਹੈ ਕਿ ਭਾਈ ਗੁਰਬਖਸ਼ ਸਿੰਘ, ਤੂੰ ਇਸ ਪਿਤਾ ਗੁਰੂ ਦੇ ਸ਼ਹੀਦੀ ਅਸਥਾਨ ਤੇ ਸੀਸ ਦੇ ਸ਼ਸ਼ਕਾਰ ਵਾਲੇ ਅਸਥਾਨ ਗੁਰਦੁਆਰਾ ਸ਼ਹੀਦਗੰਜ, ਜਿੱਥੇ ਅੱਜ ਵੀ ਸੁਸ਼ੋਭਿਤ ਹੈ, ਇੱਥੇ ਪੁੱਤ ਭਾਈ ਇੱਥੇ ਦੀਵਾ ਬੱਤੀ ਬਾਲਣੀ ਹੈ, ਇੱਥੇ ਸੇਵਾ ਸੰਭਾਲ ਕਰਨੀ ਹੈ। ਜਿਹੜੀ ਦੀਵਾ ਬੱਤੀ ਦਾ ਮਤਲਬ ਸੀ, ਦੀਵਾ ਬੱਤੀ ਦਰਅਸਲ ਵਸਦੇ ਘਰਾਂ ਦੀ ਨਿਸ਼ਾਨੀ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਇਹ ਪਿਤਾ ਗੁਰੂ ਦੇ ਅਸਥਾਨ ਤੇ ਜਗਦਾ ਹੋਇਆ ਦੀਵਾ ਬੱਤੀ ਇਸ ਗੱਲ ਦੀ ਜਿਹੜੀ ਨਿਸ਼ਾਨੀ ਹੋਵੇਗਾ ਕਿ ਇਹ ਘਰ ਉਜੜਿਆ ਨਹੀਂ, ਇਹ ਘਰ ਦਰਅਸਲ ਅੱਜ ਵੀ ਵਸ ਰਿਹਾ ਹੈ ਤੇ ਇਹ ਸਦੀਆਂ ਤੱਕ ਇਸੇ ਤਰ੍ਹਾਂ ਵਸੇਗਾ। ਇਹ ਘਰ ਨੂੰ ਉਜਾੜਨ ਵਾਲੇ ਉੱਜੜ ਜਾਣਗੇ, ਪਰ ਇਹ ਘਰ ਕਦੀ ਉੱਜੜ ਨਹੀਂ ਸਕਦਾ। ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਸਮੁੱਚੀ ਸੇਵਾ ਬਖਸ਼ਿਸ਼ ਕਰਕੇ ਉੱਥੋਂ ਫਿਰ ਪਾਤਸ਼ਾਹ ਜੀ ਤੁਰੇ ਸੀ। ਜਦੋਂ ਹਜੂਰ ਚੱਲੇ, ਤੇ ਮਹਾਰਾਜ ਜੀ, ਆਹ ਸਮਾਂ ਜਿਹੜਾ ਆਪਾਂ ਵੇਖ ਰਹੇ ਆ ਸਾਰੇ ਸਾਡੇ ਉੱਤੋਂ ਦੀ ਲੰਘ ਰਿਹਾ। ਘਰਾਂ ਚੋਂ ਅਸੀਂ ਉੱਠੇ, ਇਸ਼ਨਾਨ ਕੀਤਾ, ਜਲ ਪਾਣੀ ਛਕਿਆ, ਅਸੀਂ ਸਤਿਗੁਰਾਂ ਦੇ ਅਸਥਾਨ ਦੇ ਦਰਸ਼ਨ ਕਰਨ ਗਏ। ਪਾਤਸ਼ਾਹ ਜਦੋਂ ਤੁਰੇ ਤੇ ਖਜੂਰ ਪਾਤਸ਼ਾਹ ਜੀ ਨੂੰ ਇਸ ਗੱਲ ਦਾ ਵੀ ਅਹਿਸਾਸ ਸੀ ਵੀ ਇਹ ਬੇਈਮਾਨ ਲੋਕ ਇਹ ਧਰਮ ਦੇ ਵਿੱਚ ਪਰਪੱਕ ਨਹੀਂ, ਕਿਉਂਕਿ ਇਹਨਾਂ ਦੇ ਧਰਮ ਦੀ, ਇਹਨਾਂ ਦੀ ਬੇਈਮਾਨੀ ਪਹਿਲਾਂ ਹੀ ਨਸ਼ਰ ਹੋ ਚੁੱਕੀ ਸੀ। ਜਿਸ ਵੇਲੇ ਇਹਨਾਂ ਦੇ ਧਰਮ ਖਾਤਰ, ਇਹਨਾਂ ਦੇ ਟਿੱਕੇ, ਇਹਨਾਂ ਦੀ ਬੋਦੀ, ਇਹਨਾਂ ਦੀ ਧੋਤੀ ਖਾਤਰ, ਇਹਨਾਂ ਦੇ ਮੰਦਰ ਦੇ ਵਿੱਚ ਕੰਡਿਆਲਾਂ ਨੂੰ ਵੱਜਦਾ ਰੱਖਣ ਖਾਤਰ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਵਿੱਚ ਸ਼ਹਾਦਤ ਦੇ ਕੇ ਆਏ, ਇਹਨਾਂ ਬੇਈਮਾਨਾਂ ਨੇ ਉਸ ਕੁਰਬਾਨੀ ਨੂੰ ਭੁਲਾ ਕੇ ਉਦੋਂ ਥੋੜੇ ਮਹੀਨਿਆਂ ਬਾਅਦ ਹੀ ਅਨੰਦਪੁਰ ਸਾਹਿਬ ਨੂੰ ਕਿਲੇ ਨੂੰ ਘੇਰਾ ਪਾ ਲਿਆ। ਉਦੋਂ ਥੋੜੇ ਸਮੇਂ ਬਾਅਦ 1675 ਵਿੱਚ ਤਾਂ ਸ਼ਹਾਦਤ ਹੁੰਦੀ ਹੈ। ਇਹਨਾਂ ਬੇਈਮਾਨਾਂ ਨੇ ਥੋੜੇ ਸਾਲਾਂ ਬਾਅਦ ਹੀ ਮਹਾਰਾਜ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਆ, ਇਹਨਾਂ ਬੇਈਮਾਨਾਂ ਨੇ ਕਿਲੇ ਨੂੰ ਘੇਰਾ ਪਾ ਲਿਆ। ਇਹ ਈਮਾਨ ਤੋਂ ਗਿਰੇ ਹੋਏ ਨੇ, ਇਹ ਬੇਈਮਾਨ ਨੇ, ਇਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਪਰ ਇਹਨਾਂ ਦੇ ਧਾਰਮਿਕ ਚਿੰਨ੍ਹਾਂ ਦੀ, ਧਾਰਮਿਕ ਪੁਸਤਕਾਂ ਦੀ, ਧਾਰਮਿਕ ਗ੍ਰੰਥਾਂ ਦੀ ਅਸੀਂ ਕਦਰ ਕਰਦੇ ਹੋਏ ਇਸ ਕਿਲੇ ਤੋਂ ਰਵਾਨਾ ਹੋਏ ਹਾਂ। ਪਾਤਸ਼ਾਹ ਅਜੇ ਚੱਲੇ ਹੀ ਸਨ ਕਿ ਉਸ ਕਾਫਲੇ ਦੇ ਉੱਪਰ ਜਿਹੜੀ 10 ਲੱਖ ਦੀ ਫੌਜ ਹੈ ਉਹ ਟੁੱਟ ਕੇ ਪੈ ਗਈ। ਸਾਡੇ ਲੋਕ ਸ਼ੰਕਾ ਕਰਦੇ ਆ ਜੀ ਇਸ ਗੱਲ ਤੇ ਵੀ 10 ਲੱਖ ਕਿਵੇਂ ਹੋਣਗੇ। ਜੇ ਕੋਈ ਇਸ ਗੱਲ ਨੂੰ ਸ਼ੰਕੇ ਨਾਲ ਲੈਂਦਾ ਤੇ ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਲਿਖਤ ਜਫਰਨਾਮਾ ਸਾਹਿਬ ਨੂੰ ਪੜ੍ਹੇ। ਜਫਰਨਾਮੇ ਨੂੰ ਜਦੋਂ ਕੋਈ ਪੜ੍ਹੇਗਾ, ਪੜ੍ਹਨ ਦੇ ਨਾਲ ਉਹਨੂੰ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਵਾਕਈ ਉਹ ਘੇਰਾ ਕਿੰਨਾ ਮਜ਼ਬੂਤ ਸੀ ਤੇ ਉਹ ਸਮਾਂ ਕਿੰਨਾ ਔਖਾ ਸੀ ਜਿਨ੍ਹਾਂ ਸਮਿਆਂ ਵਿੱਚ ਦੀ ਸਤਿਗੁਰੂ ਪਾਤਸ਼ਾਹ ਜੀ ਲੰਘ ਰਹੇ ਸੀ। ਸੁਖਾਲਾ ਸਮਾਂ ਨਹੀਂ ਸੀ। ਅਸੀਂ ਤੇ ਜੀ ਜਰਨੈਲੀ ਮਾਰਗਾਂ ਤੋਂ ਜਾਣਾ ਹੈ, ਸਾਡੇ ਪਾਸ ਤੇ ਜਿਹੜੀਆਂ ਗੱਡੀਆਂ ਵੀ ਮੌਜੂਦ ਨੇ, ਸਾਨੂੰ ਤੇ ਤਾਂ ਵੀ ਸਫ਼ਰ ਤੈਅ ਕਰਨਾ ਔਖਾ ਲੱਗਦਾ ਹੈ। ਯਾਦ ਕਰੋ ਉਹ ਵੇਲਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਿਵੇਂ ਕਿਹੜੇ ਹਾਲਾਤਾਂ ਵਿੱਚੋਂ ਦੀ ਲੰਘ ਕੇ ਗਏ ਹੋਣਗੇ। ਜਦੋਂ ਪਾਤਸ਼ਾਹ ਜੀ ਤੁਰ ਰਹੇ ਆ, ਕਾਫਲੇ ਦੇ ਪਿੱਛੇ ਬਹੁਤ ਵੱਡੀ ਗਿਣਤੀ ਵਿੱਚ ਫੌਜਾਂ ਧਾਵਾ ਬੋਲਿਆ। ਸ਼ਾਹੀ ਟਿੱਬੀ ਦੇ ਉੱਪਰ ਮਹਾਰਾਜ ਪਾਤਸ਼ਾਹ ਜੀ ਪਹੁੰਚ ਚੁੱਕੇ ਸਨ। ਇੱਥੇ ਆਪਣੇ ਸਿੱਖ ਭਾਈ ਉਦੈ ਸਿੰਘ ਨੂੰ ਬਚਨ ਕਰਕੇ ਕਿਹਾ ਕਿ ਤੁਸੀਂ ਇੱਥੇ ਠਹਿਰੋ, ਇੱਥੇ ਸਮੇਂ ਦੀ ਹੁਕਮਰਾਨ ਜਿਹੜੀ ਫੌਜ ਹੈ ਉਹਨੂੰ ਰੋਕ ਕੇ ਰੱਖੋ, ਅਸੀਂ ਪੈਂਡਾ ਅੱਗੇ ਦਾ ਤੈਅ ਕਰਾਂਗੇ। ਮਹਾਰਾਜ ਪਾਤਸ਼ਾਹ ਜੀ ਦਾ ਉਹ ਸਿੱਖ ਭਾਈ ਉਦੈ ਸਿੰਘ, ਬਾਬਾ ਅਜੀਤ ਸਿੰਘ ਅਤੇ ਹੋਰ ਸਿੱਖ ਉਸ ਸ਼ਾਹੀ ਟਿੱਬੀ ਦੇ ਉੱਪਰ, ਜਿਹੜਾ ਕਿ ਸਾਧ ਸੰਗਤ ਉਸ 10 ਲੱਖ ਦੀ ਫੌਜ ਦੇ ਨਾਲ ਮੁਕਾਬਲਾ ਕਰ ਰਹੇ ਹੈ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਸਮੁੱਚੇ ਸਿੱਖਾਂ ਨੂੰ ਲੈ ਕੇ ਅੱਗੇ ਨੂੰ ਵਧ ਰਹੇ। ਤੇ ਮਹਾਰਾਜ ਜੀ ਵਧਦੇ ਵਧਦੇ ਸਰਸਾ ਦੇ ਕਿਨਾਰੇ ਤੇ ਪਹੁੰਚ ਚੁੱਕੇ ਸਨ। ਆਣ ਪਹੁੰਚੇ ਸਤਿਗੁਰੂ ਸਰਸਾ ਨਦੀ ਕੇ ਪਾਸ। ਕਵੀ ਅੱਲਾ ਯਾਰ ਕਹਿੰਦਾ, ਸਤਿਗੁਰੂ ਜੀ ਜਦੋਂ ਸਰਸਾ ਨਦੀ ਕੇ ਪਾਸ ਪਹੁੰਚ ਚੁੱਕੇ ਸਨ ਤੇ ਉੱਥੋਂ ਦੇ ਜਿਹੜੇ ਤਾਜ਼ਾ ਹਾਲਾਤ ਉਹ ਇਹ ਸੀ, ਭਾਰੀ ਮੀਂਹ ਪੈਣ ਕਰਕੇ ਨਦੀ ਦਾ ਪ੍ਰਵਾਹ ਵੀ ਚੜਿਆ ਹੋਇਆ ਹੈ। ਦੂਜੇ ਪਾਸੇ 10 ਲੱਖ ਫੌਜਾਂ ਨੇ ਤੇ ਸਾਧ ਸੰਗਤ ਅੱਤ ਦਾ ਠੱਕਾ ਵਗਦਾ ਹੈ। ਤਨ ਢੱਕਣ ਵਾਸਤੇ ਕੋਈ ਗਰਮ ਬਸਤਰ ਕੋਲ ਨਹੀਂ ਸੀ ਪਾਤਸ਼ਾਹ ਦੇ। ਹਜੂਰ ਗੁਰੂ ਗੋਬਿੰਦ ਸਿੰਘ ਸਾਹਿਬ ਉਸ ਕਿਨਾਰੇ ਦੇ ਉੱਪਰ ਬੈਠੇ ਆ, ਜ਼ਮੀਨ ਥੱਲੋਂ ਮੀਂਹ ਪੈਣ ਕਰਕੇ ਭਿੱਜੀ ਹੋਈ ਹੈ ਤੇ ਮਹਾਰਾਜ ਪਾਤਸ਼ਾਹ ਉੱਥੇ ਇਹੀ ਬਚਨ ਕਹਿੰਦੇ ਆ ਵੀ ਆਪਾਂ ਅੰਮ੍ਰਿਤਮਈ ਬਾਣੀ ਦੇ ਪ੍ਰਵਾਹ ਵਿੱਚ ਜੁੜਨਾ ਹੈ, ਅੰਮ੍ਰਿਤਮਈ ਬਾਣੀ ਨੂੰ ਗਾਉਣਾ ਹੈ। ਆ ਸਮਾਂ ਜਿਹੜਾ ਲੰਘ ਰਿਹਾ ਨਾ, ਇਸ ਸਮੇਂ ਪਾਤਸ਼ਾਹ ਉੱਥੇ ਬੈਠੇ ਸਨ ਗੁਰੂ ਗੋਬਿੰਦ ਸਿੰਘ ਸਾਹਿਬ। ਇੱਕ ਪਾਸੇ ਇੱਕ ਪਿਤਾ ਜਿਹਨੇ ਆਸਾ ਜੀ ਕੀ ਵਾਰ ਦੇ ਅੰਮ੍ਰਿਤਮਈ ਬਾਣੀ ਦੇ ਵਿੱਚ ਆਪਣੀਆਂ ਸੁਰਤਾਂ ਜੋੜੀਆਂ ਹੋਈਆਂ ਨੇ, ਤੇ ਉਸੇ ਪਿਤਾ ਦਾ ਪੁੱਤਰ ਅਜੀਤ ਸਿੰਘ ਸ਼ਾਹੀ ਟਿੱਬੀ ਦੇ ਉੱਪਰ ਭਾਈ ਉਦੈ ਸਿੰਘ ਦੇ ਨਾਲ ਰਲ ਕੇ 10 ਲੱਖ ਦੀ ਫੌਜ ਦਾ ਮੁਕਾਬਲਾ ਕਰ ਰਿਹਾ। ਇੱਥੇ ਇੱਕ ਦਾਦੀ ਸੁਰਤ ਜੋੜ ਕੇ ਬੈਠੀ ਹੈ ਆਸਾ ਦੀ ਵਾਰ ਵਿੱਚ, ਤੇ ਪੋਤਰਾ ਮੈਦਾਨੇ ਜੰਗ ਦੇ ਵਿੱਚ ਸ਼ਾਹੀ ਟਿੱਬੀ ਦੇ ਉੱਪਰ ਫੌਜ ਦੇ ਨਾਲ ਲੋਹਾ ਲੈ ਰਿਹਾ। ਇੱਥੇ ਭਰਾ ਬੈਠੇ ਨੇ, ਭਰਾਵਾਂ ਦਾ ਭਰਾ ਅਜੀਤ ਸਿੰਘ ਜੂਝ ਰਿਹਾ ਹੈ। ਇੱਥੇ ਮਾਤਾਵਾਂ ਬੈਠੀਆਂ ਨੇ, ਮਾਵਾਂ ਦਾ ਉਹ ਲਾਲ ਜੂਝ ਰਿਹਾ ਹੈ, ਪਰ ਉਹਨਾਂ ਜੂਝਦੇ ਜੂਝਦੇ ਦੀ ਸਾਧ ਸੰਗਤ ਖਬਰ ਵੀ ਨਾਲ ਮਿਲਦੀ ਹੈ, ਲੋਹੇ ਤੇ ਲੋਹਾ ਵੱਜਦਾ ਵੀ ਸੁਣਾਈ ਪੈਂਦਾ ਹੈ, ਤੇ ਇੱਕ ਪਾਸੇ ਸਰਿੰਦੇ ਦੇ ਉੱਪਰ ਅੰਮ੍ਰਿਤਮਈ ਬਾਣੀ ਆਸਾ ਜੀ ਕੀ ਵਾਰ ਦੇ ਧੁਨ ਵੀ ਗਾਈ।
ਉਹਨਾਂ ਦੀ ਸੁਰਤ ਨਹੀਂ ਉਖੜੀ ਉੱਥੋਂ ਵੀ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ, ਇਹ ਸਮਾਂ ਆਸਾ ਦੀ ਵਾਰ ਵਿੱਚ ਜੁੜਨ ਦਾ ਨਹੀਂ, ਦਰਅਸਲ ਇਹ ਸਮਾਂ ਤੇ ਆਪਣੇ ਆਪ ਨੂੰ ਸੰਭਾਲਣ ਦਾ ਹੈ। ਇਹ ਨਹੀਂ ਉਹਨਾਂ ਦੇ ਚਿੱਤ ਵਿੱਚ ਖਿਆਲ ਆਇਆ, ਨਾ ਹੀ ਉਹਨਾਂ ਇਸ ਗੱਲ ਬਾਬਤ ਸੋਚਿਆ। ਇੱਥੇ ਸਤਿਗੁਰੂ ਇੱਕ ਗੱਲ ਯਾਦ ਰੱਖਿਓ, ਆਹ ਜਿਹੜੇ ਪਲ ਬੀਤ ਰਹੇ ਨੇ, ਇਹ ਆਖਰੀ ਮਿਲਾਪ ਸੀ ਇੱਕ ਮਾਂ ਦਾ ਪੁੱਤ ਦੇ ਨਾਲ, ਇੱਕ ਦਾਦੀ ਦਾ ਪੋਤਰਿਆਂ ਦੇ ਨਾਲ, ਇੱਕ ਪੁੱਤਰ ਦਾ ਮਾਂ ਦੇ ਨਾਲ, ਇੱਕ ਸਿੱਖਾਂ ਦਾ ਮਿਲਾਪ। ਅੱਜ ਦੇ ਵਿਛੋੜੇ ਸਾਧ ਸੰਗਤ ਸੱਚਖੰਡ ਵਿੱਚ ਜਾ ਕੇ ਤਾਂ ਦੁਬਾਰਾ ਪਰਤ ਕੇ ਮਿਲਾਪ ਹੋਇਆ। ਸੱਚਖੰਡ ਵਿੱਚ ਜਾ ਕੇ ਤਾਂ ਇਹ ਸੁਰਤਾਂ ਜਾ ਕੇ ਆਪਸਰੀ ਵਿੱਚ ਫੇਰ ਮਿਲ ਲੈਣਗੀਆਂ, ਪਰ ਜਿਹੜੇ ਸਰੀਰ ਕਰਕੇ ਅੱਜ ਦੇ ਵਿਛੋੜੇ ਇੱਥੇ ਪਏ, ਅੱਜ ਦੇ ਵਿਛੜੇ ਹੋਏ ਦੁਬਾਰਾ ਸਰੀਰ ਕਰਕੇ ਕਦੀ ਨਾ ਮਿਲੇ। ਪਿਤਾ ਵੀ ਨਾ ਮਿਲ ਸਕਿਆ ਉਹਨਾਂ ਪੁੱਤਰਾਂ ਨੂੰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ, ਨਾ ਕਿ ਸਾਧ ਸੰਗਤ ਉੱਥੇ ਉਹਨਾਂ ਮਾਵਾਂ ਨੂੰ ਪੁੱਤ ਮਿਲ ਸਕੇ। ਅਜੀਤ ਸਿੰਘ ਵੀ ਨਾ ਮਿਲ ਸਕਿਆ ਤੇ ਜੁਝਾਰ ਸਿੰਘ ਵੀ ਨਾ ਮਿਲ ਸਕਿਆ। ਨਾ ਉਸ ਦਾਦੀ ਨੂੰ ਅਜੀਤ ਸਿੰਘ ਮਿਲਿਆ, ਨਾ ਜੁਝਾਰ ਸਿੰਘ ਮਿਲਿਆ, ਨਾ ਸਾਹਿਬ ਕੌਰ ਮਿਲੀ, ਨਾ ਸੁੰਦਰ ਕੌਰ ਮਿਲੀ, ਨਾ ਪੁੱਤਰ ਗੁਰੂ ਗੋਬਿੰਦ ਸਿੰਘ ਮਿਲਿਆ, ਨਾ ਖੜਾਵਾ ਭਾਈ ਚੋਪਾ ਸਿੰਘ ਮਿਲਿਆ, ਨਾ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਵਰਗੇ ਮਿਲੇ, ਕੋਈ ਨਾ ਮਿਲਿਆ। ਅੱਜ ਦੇ ਵਿਛੋੜੇ ਜਿਹੜੇ ਸਰੀਰ ਕਰਕੇ ਪਏ ਉਹ ਤਾਂ ਕਦੀ ਵੀ ਦੁਬਾਰਾ ਮਿਲੇ ਨਹੀਂ, ਪਰ ਸੁਰਤਾਂ ਸਮੇਂ-ਸਮੇਂ ਦੇ ਨਾਲ ਸੱਚਖੰਡ ਦੇ ਵਿੱਚ ਜਾ ਕੇ ਉਹਨਾਂ ਸਿੱਖਾਂ ਦੀਆਂ, ਉਹਨਾਂ ਮਾਵਾਂ ਦੀਆਂ, ਉਹਨਾਂ ਪੁੱਤਰਾਂ ਦੀਆਂ ਜ਼ਰੂਰ ਮਿਲ ਗਈਆਂ। ਤੇ ਜੇ ਤੁਸੀਂ ਮਾਤ ਗੁਜਰ ਕੌਰ ਜੀ ਦਾ ਕਿਤੇ ਇਤਿਹਾਸ ਪੜ੍ਹੋ, ਉਹਨਾਂ ਦੀ ਜੀਵਨੀ ਪੜ੍ਹੋ, ਤੇ ਪੜ੍ਹ ਕੇ ਪਤਾ ਲੱਗਦਾ ਕਿ ਇੱਕ ਇਸਤਰੀ ਕਿੱਡੇ ਸਿਦਕ ਵਾਲੀ ਉਹ ਇਸਤਰੀ ਸੀ। ਕਿਉਂਕਿ ਜਿੱਦਣ ਲੜ ਲਾਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਭਾਈ ਲਾਲ ਚੰਦ ਨੇ, ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਲੜ ਲਾਉਂਦਿਆਂ ਉਹਨਾਂ ਦੇ ਪਿਤਾ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੂੰ ਇੱਕ ਗੱਲ ਮਾਤਾ ਗੁਜਰ ਕੌਰ ਜੀ ਦੇ ਪਿਤਾ ਨੇ ਕਹੀ ਸੀ ਸਤਿਗੁਰਾਂ ਅੱਗੇ ਹੱਥ ਜੋੜ ਕੇ ਕਿ ਸਤਿਗੁਰੂ, ਮੈਂ ਆਪ ਜੀ ਦਾ ਨਿਮਾਣਾ ਸਿੱਖ, ਮੈਂ ਆਪ ਜੀ ਦੀ ਬਹੁਤੀ ਸੇਵਾ ਨਾ ਕਰ ਸਕਿਆ, ਮੇਰੇ ਕੋਲ ਸੇਵਾ ਕਰਨ ਵਾਸਤੇ ਬਹੁਤਾ ਕੁਝ ਹੈ ਨਹੀਂ, ਬਸ ਆਪਣੇ ਘਰ ਵਿੱਚੋਂ ਆਪਣੀ ਧੀ ਤੁਹਾਡੇ ਬੇਟੇ ਪੁੱਤਰ ਦੇ ਲੜ ਲਾਉਣ ਲੱਗਾ, ਤੁਸੀਂ ਇਸ ਭੇਟਾ ਨੂੰ ਪ੍ਰਵਾਨ ਕਰ ਲਿਓ। ਮਹਾਰਾਜ ਜੀ ਨੇ ਗਲਵੱਕੜੀ ਵਿੱਚ ਲੈ ਕੇ ਭਾਈ ਲਾਲ ਚੰਦ ਨੂੰ ਕਿਹਾ ਸੀ, ਲਾਲ ਚੰਦ ਫਿਕਰ ਨਹੀਂ ਕਰਨੀ, ਜਿਹੜੇ ਕਾਰਜ ਮਹਾਨ ਤੇਰੀ ਇਸ ਧੀ ਨੇ ਕਰਨੇ ਆ, ਉਹ ਮਹਾਨ ਕਾਰਜ ਦੁਨੀਆ ਵਿੱਚ ਕੋਈ ਨਾ ਕਰ ਸਕੇਗਾ। ਤੇ ਕੀਤੇ ਵੀ ਜੀ।
ਆਪਣੇ ਪਤੀ ਦਾ ਸੀਸ ਵੇਖਿਆ ਕੱਲਾ, ਆਪਣੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖਿਆ ਭਾਈ ਕਿਰਪਾਲ ਚੰਦ ਨੂੰ, ਆਪਣੇ ਨਨਾਣ ਦੇ ਪੁੱਤਰਾਂ ਨੂੰ ਸ਼ਹੀਦ ਹੁੰਦਿਆਂ ਵੇਖਿਆ ਭਾਈ ਸੰਗੋ ਸ਼ਾਹ ਵਰਗਿਆਂ ਨੂੰ, ਆਪਣੇ ਪੋਤਰਿਆਂ ਦੇ ਵਿਛੋੜੇ ਪੈਂਦੇ ਵੇਖੇ, ਆਪਣੇ ਅਨੰਦਪੁਰ ਸਾਹਿਬ ਦੇ ਉਸ ਵਸੇ ਹੋਏ ਕਿਲੇ ਨੂੰ ਜਿਹੜਾ ਕਿ ਸਾਧ ਸੰਗਤ ਵਿਛੋੜਾ ਵੇਖਿਆ, ਉਹ ਵਿਛੋੜਾ ਵੀ ਆਪਣੇ ਤਨ ਤੇ ਸਹਾਰਿਆ। ਇੱਥੋਂ ਤੱਕ ਕਿ ਉਹ ਸ਼ਹੀਦ ਦੀ ਭੈਣ ਹੈ, ਸ਼ਹੀਦ ਦੀ ਧਰਮ ਪਤਨੀ ਹੈ, ਸ਼ਹੀਦਾਂ ਦੀ ਦਾਦੀ ਹੈ, ਉਹ ਸ਼ਹੀਦਾਂ ਦੀ ਮਾਮੀ ਹੈ। ਤੇ ਸਾਧ ਸੰਗਤ ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਤਾਂ ਸ਼ਹੀਦ ਹੀ ਨੇ ਜਿਨ੍ਹਾਂ ਦੀ ਵੱਖੀ ਦੇ ਵਿੱਚ ਖੰਜਰ ਮਾਰਿਆ ਸੀ, ਉਹ ਵੀ ਤਾਂ ਧਰਮ ਦੀ ਖਾਤਰ ਹੀ ਹੈ।